ਪੂਨਮ ਨੂੰ ਨੀਂਦ ਨਹੀਂ ਸੀ ਆ ਰਹੀ। ਹਜੇ ਪਿਛਲੇ ਸਾਲ ਹੀ ਉਸਦੇ ਪਤੀ ਦੀ ਮੌਤ ਹੋਈ ਸੀ। ਉਸਦੀ ਕਿਸਮਤ ਵਿੱਚ ਵਿਆਹੁਤਾ ਜ਼ਿੰਦਗੀ ਦਾ ਸੁੱਖ ਬਸ ਸਿਰਫ ਇੱਕ ਸਾਲ ਦਾ ਹੀ ਸੀ। ਪੂਨਮ ਹੁਣ ਵੀ ਆਪਣੇ ਸਹੁਰਿਆਂ ਵਿੱਚ ਹੀ ਰਹਿ ਰਹੀ ਹੈ। ਉਸਦਾ ਪਤੀ ਆਪਣੇ ਬੁੱਢੇ ਮਾਂ-ਬਾਪ ਦੀ ਇਕਲੌਤੀ ਸੰਤਾਨ ਸੀ। ਸਹੁਰੇ ਤੇ ਪੇਕਿਆਂ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਦੋਨੋਂ ਹੀ ਪੈਸੇ ਵਾਲੇ। ਪੂਨਮ ਆਪਣੇ ਪੇਕਿਆਂ ਵਿੱਚ ਚਾਰ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੀ ਸੀ। ਮਾਂ-ਬਾਪ ਤੇ ਭੈਣ ਭਰਾਵਾਂ ਦੀ ਲਾਡਲੀ। ਬਾਰ੍ਹਵੀਂ ਪਾਸ ਕਰਦੇ ਹੀ ਪੂਨਮ ਦਾ ਵਿਆਹ ਹੋ ਗਿਆ। ਪਤੀ ਦੀ ਮੌਤ ਤੋਂ ਬਾਅਦ ਉਸਦੇ ਪਾਪਾ ਉਸਨੂੰ ਲੈਣ ਵੀ ਆਏ, ਪਰ ਉਸਨੇ ਨਾਲ ਜਾਣ ਤੋਂ ਜਵਾਬ ਦੇ ਦਿੱਤਾ। ਕਹਿਣ ਲੱਗੀ, ਪਾਪਾ ਤੁਹਾਡੇ ਤਾਂ ਤਿੰਨ ਬੱਚੇ ਹੋਰ ਵੀ ਨੇ, ਪਰ ਮੇਰੇ ਸੱਸ ਸਹੁਰੇ ਦਾ ਤਾਂ ਕੋਈ ਵੀ ਨਹੀਂ। ਪੂਨਮ ਦੇ ਸਹੁਰੇ ਪਿੰਡ ਵਿੱਚ ਸਨ। ਪਿੰਡ ਤਾਂ ਬਹੁਤ ਜ਼ਿਆਦਾ ਵੱਡਾ ਨਹੀਂ ਸੀ, ਪਰ ਫਿਰ ਵੀ ਖੁਸ਼ਹਾਲ ਸੀ। ਇਲਾਕੇ ਵਿੱਚ ਉਸਦਾ ਸਹੁਰਾ ਸਭ ਤੋਂ ਪੈਸੇ ਵਾਲਾ ਤੇ ਰਸੂਖਦਾਰ ਬੰਦਾ ਸੀ ਤੇ ਪਿੰਡ ਦਾ ਸਰਪੰਚ ਵੀ। ਸਾਰਾ ਪਿੰਡ ਉਹਨਾਂ ਦੀ ਬਹੁਤ ਇੱਜ਼ਤ ਕਰਦਾ। ਥੋੜ੍ਹੀ ਦੇਰ ਪਹਿਲਾਂ ਹੀ ਬਾਰਿਸ਼ ਹੋ ਕੇ ਹਟੀ। ਮਿੱਠੀ ਮਿੱਠੀ ਠੰਡ ਵਾਲਾ ਮੌਸਮ ਸੀ। ਪੂਨਮ ਕੰਬਲ ਲੈ ਕੇ ਲੇਟੀ ਹੋਈ ਸੀ ਕਿ ਅਚਾਨਕ ਹੀ ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣ ਕੇ ਉਹ ਚੌਂਕ ਪਈ। ਫਟਾਫਟ ਬੈੱਡ ਤੋਂ ਉੱਤਰ ਬਾਹਰ ਵੱਲ ਨੂੰ ਭੱਜੀ। ਸ਼ਾਲ ਨਾਲ ਆਪਣੇ ਆਪ ਨੂੰ ਢੱਕਦੇ ਹੋਏ ਨਾਲ ਵਾਲੇ ਕਮਰੇ ਵਿੱਚ ਆਪਣੇ ਸੱਸ ਸਹੁਰੇ ਕੋਲ ਪਹੁੰਚ ਗਈ। ਉਸਨੇ ਦੇਖਿਆ ਉਸਦੇ ਸੱਸ ਸਹੁਰਾ ਵੀ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣ ਕੇ ਜਾਗ ਗਏ ਸੀ ਤੇ ਗੁਰਜੰਟ ਸਿੰਘ ਟਾਰਚ ਤੇ ਸੋਟੀ ਲੈ ਕੇ ਬਾਹਰ ਜਾਣ ਲਈ ਨਿਕਲ ਪਏ। ਤਾਂ ਪੂਨਮ ਨੇ ਕਿਹਾ, ਪਾਪਾ ਜੀ, ਮੈਂ ਤੁਹਾਨੂੰ ਇੰਨੀ ਰਾਤ ਨੂੰ ਇਕੱਲੇ ਬਾਹਰ ਨਹੀਂ ਜਾਣ ਦੇਵਾਂਗੀ, ਮੈਂ ਵੀ ਤੁਹਾਡੇ ਨਾਲ ਚੱਲਾਂਗੀ। ਬਹੁਤ ਜ਼ਿਆਦਾ ਮਨ੍ਹਾ ਕਰਨ ਦੇ ਬਾਵਜੂਦ ਵੀ ਪੂਨਮ ਉਹਨਾਂ ਦੇ ਨਾਲ ਚਲੀ ਗਈ। ਜਦ ਬਾਹਰ ਨਿਕਲੇ ਤਾਂ ਥੋੜ੍ਹੀ ਦੇਰ ਦੂਰ ਖੇਤਾਂ ਵਿੱਚ ਹੀ ਉਹਨਾਂ ਨੂੰ ਅੱਗ ਦੀਆਂ ਉੱਚੀਆਂ-ਉੱਚੀਆਂ ਲਪਟਾਂ ਦਿਖਾਈ ਦਿੱਤੀਆਂ। ਪਿੰਡ ਦੇ ਹੋਰ ਲੋਕ ਵੀ ਧਮਾਕੇ ਦੀ ਆਵਾਜ਼ ਸੁਣ ਕੇ ਜਮ੍ਹਾਂ ਹੋ ਚੁੱਕੇ ਸੀ। ਨੇੜੇ ਜਾ ਕੇ ਦੇਖਿਆ ਤਾਂ ਇੱਕ ਹਵਾਈ ਜਹਾਜ਼ ਦੇ ਟੁਕੜੇ ਇੱਧਰ-ਉੱਧਰ ਜਲ ਰਹੇ ਸੀ। ਲਪਟਾਂ ਕਾਫੀ ਉੱਚੀਆਂ ਤੇ ਤੇਜ਼ ਸੀ। ਕਿਸੇ ਨੇ ਵੀ ਨੇੜੇ ਜਾਣ ਦੀ ਹਿੰਮਤ ਨਾ ਕੀਤੀ। ਦੇਖਣ ਤੋਂ ਲੱਗ ਰਿਹਾ ਸੀ ਕਿ ਸਭ ਕੁਝ ਜਲ ਕੇ ਰਾਖ ਹੋ ਚੁੱਕਿਆ ਹੈ। ਉਸੇ ਵਕਤ ਪੂਨਮ ਦੀ ਨਜ਼ਰ ਮਲਬੇ ਤੋਂ ਦੂਰ ਪਏ ਕਿਸੇ ਸ਼ਖਸ 'ਤੇ ਗਈ, ਜਿਸ ਦੇ ਹੱਥਾਂ ਪੈਰਾਂ ਵਿੱਚ ਕੁਝ ਹਰਕਤ ਹੋ ਰਹੀ ਸੀ। ਉਹ ਗੁਰਜੰਟ ਸਿੰਘ ਨੂੰ ਨਾਲ ਲੈ ਕੇ ਉਸ ਵੱਲ ਦੌੜ ਪਈ। ਕੁਝ ਹੋਰ ਵੀ ਲੋਕ ਉਹਨਾਂ ਦੇ ਨਾਲ ਸੀ। ਉਸ ਨੌਜਵਾਨ ਦਾ ਚਿਹਰਾ ਜਲਨ ਦੇ ਕਾਰਨ ਕਾਲਾ ਹੋ ਗਿਆ ਸੀ। ਹੱਥ ਪੈਰਾਂ 'ਤੇ ਵੀ ਜਲਨ ਦੇ ਨਿਸ਼ਾਨ ਸੀ। ਬੇਸੁਰਤ ਪਿਆ ਸੀ, ਪਰ ਰਹਿ ਰਹਿ ਕੇ ਆਪਣੇ ਹੱਥ ਪੈਰ ਹਿਲਾ ਰਿਹਾ ਸੀ। ਪਿੰਡ ਵਾਲਿਆਂ ਵਿੱਚੋਂ ਕਿਸੇ ਨੇ ਉਸ ਦੀ ਨਬਜ਼ ਦੇਖੀ ਤੇ ਨੱਕ ਦੇ ਕੋਲ ਹੱਥ ਲਿਜਾ ਕੇ ਗੁਰਜੰਟ ਸਿੰਘ ਨੂੰ ਕਿਹਾ, ਸਰਪੰਚ ਸਾਹਿਬ, ਇਸ ਦੇ ਸਾਹ ਚੱਲ ਰਹੇ ਨੇ, ਇਹ ਹਜੇ ਜਿਉਂਦਾ ਹੈ।
ਪਰ ਇਸ ਦੀ ਹਾਲਤ ਬਹੁਤ ਨਾਜ਼ੁਕ ਲੱਗਦੀ ਹੈ। ਇਸ ਨੂੰ ਇਸੇ ਵਕਤ ਤੁਰੰਤ ਇਲਾਜ ਦੀ ਜ਼ਰੂਰਤ ਹੈ। ਸਰਪੰਚ ਨੇ ਕਿਹਾ, ਹਾਂ, ਇਸ ਨੂੰ ਛੇਤੀ ਹੀ ਹਸਪਤਾਲ ਲੈ ਜਾਓ। ਘਰੋਂ ਜਾ ਕੇ ਮੇਰਾ ਟਰੈਕਟਰ ਚੱਕ ਲਿਆਓ। ਇਸ ਨੂੰ ਇਸੇ ਵਕਤ ਸ਼ਹਿਰ ਦੇ ਹਸਪਤਾਲ ਲੈ ਚੱਲਦੇ ਹਾਂ। ਥੋੜ੍ਹੀ ਦੇਰ ਵਿੱਚ ਹੀ ਦੋ ਤਿੰਨ ਨੌਜਵਾਨ ਟਰੈਕਟਰ ਲੈ ਕੇ ਆ ਗਏ ਤੇ ਉਸ ਜ਼ਖਮੀ ਨੌਜਵਾਨ ਨੂੰ ਸ਼ਹਿਰ ਦੇ ਵੱਡੇ ਹਸਪਤਾਲ ਵਿੱਚ ਲੈ ਗਏ। ਪੂਨਮ ਵੀ ਆਪਣੇ ਸਹੁਰੇ ਦੇ ਨਾਲ ਸ਼ਹਿਰ ਤੱਕ ਗਈ। ਹਸਪਤਾਲ ਵਿੱਚ ਡਾਕਟਰ ਨੇ ਦੇਖ ਕੇ ਕਿਹਾ, ਇਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਪੁਲਿਸ ਕੇਸ ਬਣਦਾ ਹੈ। ਪੁਲਿਸ ਨੂੰ ਵੀ ਸੂਚਿਤ ਕਰਨਾ ਪਵੇਗਾ। ਇਹ ਕੰਮ ਗੁਰਜੰਟ ਸਿੰਘ ਨੇ ਖੁਦ ਕੀਤਾ। ਡਾਕਟਰ ਨੇ ਉਸੇ ਵਕਤ ਇਲਾਜ ਸ਼ੁਰੂ ਕਰ ਦਿੱਤਾ। ਐਮਰਜੈਂਸੀ ਵਿੱਚ ਚੈੱਕਅਪ ਕਰਨ ਤੋਂ ਬਾਅਦ ਡਾਕਟਰ ਨੇ ਉਸ ਨੂੰ ਇਲਾਜ ਲਈ ਆਈ ਸੀ ਯੂ ਵਿੱਚ ਭੇਜ ਦਿੱਤਾ, ਪਰ ਉਸ ਸ਼ਖਸ ਦੇ ਕੋਲ ਕੋਈ ਵੀ ਪਹਿਚਾਣ ਪੱਤਰ ਜਾਂ ਬੋਰਡਿੰਗ ਪਾਸ ਨਹੀਂ ਮਿਲਿਆ। ਹਾਦਸੇ ਦੀ ਜਗ੍ਹਾ ਦੇ ਨੇੜੇ-ਤੇੜੇ ਇੱਕ ਬੁਰੀ ਤਰ੍ਹਾਂ ਨਾਲ ਜਲਿਆ ਹੋਇਆ ਪਰਸ ਮਿਲਿਆ, ਪਰ ਉਸ ਪਰਸ ਵਿੱਚ ਅਜਿਹਾ ਕੋਈ ਸਬੂਤ ਨਹੀਂ ਸੀ ਜਿਸ ਨਾਲ ਉਸ ਦੀ ਪਹਿਚਾਣ ਹੋ ਸਕੇ। ਡਾਕਟਰ ਨੇ ਇਲਾਜ ਤਾਂ ਸ਼ੁਰੂ ਕਰ ਦਿੱਤਾ। ਗੁਰਜੰਟ ਸਿੰਘ ਖੁਦ ਉਸਦੇ ਗਰੰਟੀਅਰ ਬਣੇ, ਯਾਨੀ ਕਿ ਇਲਾਜ ਦਾ ਖਰਚਾ ਉਹਨਾਂ ਨੇ ਹੀ ਚੱਕਣਾ ਸੀ। ਸਵੇਰ ਹੁੰਦੇ ਹੀ ਇਸ ਹਾਦਸੇ ਦੀ ਖਬਰ ਰੇਡੀਓ ਤੇ ਟੈਲੀਵਿਜ਼ਨ ਤੇ ਫੈਲ ਚੁੱਕੀ ਸੀ। ਪੁਲਿਸ ਵੀ ਆ ਗਈ। ਪੁਲਿਸ ਨੂੰ ਸਾਰੀ ਗੱਲ ਦੱਸ ਕੇ ਤੇ ਪਰਮਿਸ਼ਨ ਲੈ ਕੇ ਗੁਰਜੰਟ ਸਿੰਘ ਪੂਨਮ ਦੇ ਨਾਲ ਆਪਣੇ ਘਰ ਵਾਪਸ ਆ ਗਏ। ਸ਼ਹਿਰ ਦੇ ਏਅਰਪੋਰਟ ਤੇ ਹਫੜਾ ਦਫੜੀ ਦਾ ਮਾਹੌਲ ਸੀ। ਏਅਰਪੋਰਟ ਸ਼ਹਿਰ ਤੋਂ ਚਾਲੀ ਕਿਲੋਮੀਟਰ ਦੂਰ ਤੇ ਪਿੰਡ ਤੋਂ ਉਲਟ ਦਿਸ਼ਾ ਵਿੱਚ ਸੀ। ਲੋਕ ਵਿਦੇਸ਼ਾਂ ਤੋਂ ਆਉਣ ਵਾਲੇ ਆਪਣੇ ਰਿਸ਼ਤੇਦਾਰਾਂ ਦਾ ਹਾਲ ਜਾਣਨ ਲਈ ਬੇਚੈਨ ਸੀ। ਥੋੜ੍ਹੀ ਹੀ ਦੇਰ ਵਿੱਚ ਟੀਵੀ ਤੇ ਇੱਕ ਬ੍ਰੇਕਿੰਗ ਨਿਊਜ਼ ਆਈ। ਇੱਕ ਮੁਸਾਫਿਰ ਇਸ ਹਾਦਸੇ ਵਿੱਚ ਬਚ ਗਿਆ, ਜਿਸ ਦੀ ਹਾਲਤ ਬਹੁਤ ਨਾਜ਼ੁਕ ਹੈ, ਪਰ ਉਸ ਦੀ ਪਹਿਚਾਣ ਨਹੀਂ ਹੋ ਸਕੀ। ਸਭ ਦੇ ਮਨ ਵਿੱਚ ਉਮੀਦ ਦੀ ਇੱਕ ਕਿਰਨ ਜਾਗ ਗਈ ਕਿ ਸ਼ਾਇਦ ਉਹ ਉਹਨਾਂ ਦਾ ਹੀ ਕੋਈ ਰਿਸ਼ਤੇਦਾਰ ਹੋਵੇ। ਹਸਪਤਾਲ ਵਿੱਚ ਭੀੜ ਜਮ੍ਹਾਂ ਹੋ ਗਈ। ਡਾਕਟਰ ਨੇ ਕਿਹਾ ਕਿ ਹਜੇ ਉਹ ਵੈਂਟੀਲੇਟਰ ਤੇ ਹੈ, ਹਾਲਤ ਵੀ ਨਾਜ਼ੁਕ ਹੈ। ਮਰੀਜ਼ ਦੇ ਕੋਲ ਤਾਂ ਕੋਈ ਨਹੀਂ ਜਾ ਸਕਦਾ, ਬਸ ਬਾਹਰ ਤੋਂ ਹੀ ਸ਼ੀਸ਼ੇ ਤੋਂ ਦੇਖਿਆ ਜਾ ਸਕਦਾ ਹੈ। ਲੋਕ ਬਾਹਰ ਤੋਂ ਦੇਖ ਕੇ ਉਸ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਇਹ ਮੁਮਕਿਨ ਨਹੀਂ ਸੀ। ਉਸ ਸ਼ਖਸ ਦਾ ਚਿਹਰਾ ਕਾਫੀ ਜਲ ਚੁੱਕਿਆ ਸੀ, ਉਸ 'ਤੇ ਦਵਾ ਦਾ ਲੇਪ ਵੀ ਲੱਗਿਆ ਸੀ। ਇੱਧਰ ਗੁਰਜੰਟ ਸਿੰਘ ਰੋਜ਼ ਸਵੇਰੇ ਹਸਪਤਾਲ ਆਉਂਦੇ। ਅਕਸਰ ਪੂਨਮ ਉਹਨਾਂ ਦੇ ਨਾਲ ਹੁੰਦੀ। ਉਹਨਾਂ ਨੂੰ ਇਕੱਲਾ ਨਹੀਂ ਸੀ ਛੱਡਣਾ ਚਾਹੁੰਦੀ, ਕਿਉਂਕਿ ਗੁਰਜੰਟ ਸਿੰਘ ਖੁਦ ਦਿਲ ਦੇ ਮਰੀਜ਼ ਸੀ। ਦਸ ਦਿਨਾਂ ਬਾਅਦ ਡਾਕਟਰ ਨੇ ਸਰਪੰਚ ਨੂੰ ਕਿਹਾ, ਮਰੀਜ਼ ਖਤਰੇ ਤੋਂ ਬਾਹਰ ਹੈ, ਪਰ ਇਹ ਕੋਮਾ ਵਿੱਚ ਜਾ ਚੁੱਕਿਆ ਹੈ। ਕੋਮਾ ਤੋਂ ਬਾਹਰ ਨਿਕਲਣ ਵਿੱਚ ਕਿੰਨਾ ਸਮਾਂ ਲੱਗੇਗਾ, ਕੁਝ ਕਿਹਾ ਨਹੀਂ ਜਾ ਸਕਦਾ। ਕੁਝ ਹੀ ਦਿਨਾਂ ਵਿੱਚ ਉਸ ਨੂੰ ਆਈ ਸੀ ਯੂ ਵਿੱਚੋਂ ਕੱਢ ਕੇ ਸਪੈਸ਼ਲ ਵਾਰਡ ਵਿੱਚ ਭੇਜ ਦੇਵਾਂਗੇ।
ਦੂਜੀ ਗੱਲ ਇਹ ਕਿ ਇਸ ਦਾ ਚਿਹਰਾ ਬਹੁਤ ਖਰਾਬ ਹੋ ਚੁੱਕਿਆ ਹੈ। ਜੇ ਉਹ ਬੇਹੋਸ਼ੀ ਤੋਂ ਬਾਹਰ ਆ ਵੀ ਜਾਂਦਾ ਹੈ ਤਾਂ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖ ਕੇ ਉਸ ਨੂੰ ਬਹੁਤ ਵੱਡਾ ਝਟਕਾ ਲੱਗੇਗਾ। ਗੁਰਜੰਟ ਸਿੰਘ ਨੇ ਪੁੱਛਿਆ, ਡਾਕਟਰ ਸਾਹਿਬ, ਇਸ ਦੇ ਚਿਹਰੇ ਨੂੰ ਠੀਕ ਕਰਨ ਦੇ ਲਈ ਕੀ ਕੋਈ ਇਲਾਜ ਨਹੀਂ? ਡਾਕਟਰ ਨੇ ਕਿਹਾ, ਇਸ ਦੇ ਚਿਹਰੇ ਨੂੰ ਠੀਕ ਕਰਨ ਲਈ ਪਲਾਸਟਿਕ ਸਰਜਰੀ ਕਰ ਸਕਦੇ ਹਾਂ, ਪਰ ਇਹ ਸਭ ਕਰਨ ਵਿੱਚ ਖਰਚਾ ਕਾਫੀ ਆ ਜਾਵੇਗਾ। ਹੁਣ ਤੱਕ ਦੇ ਇਲਾਜ ਦਾ ਖਰਚਾ ਤੁਸੀਂ ਆਪ ਹੀ ਦੇ ਰਹੇ ਹੋ। ਗੁਰਜੰਟ ਸਿੰਘ ਨੇ ਕਿਹਾ, ਤੁਸੀਂ ਪੈਸੇ ਦੀ ਚਿੰਤਾ ਨਾ ਕਰੋ। ਜੇ ਇਹ ਠੀਕ ਹੋ ਸਕਦਾ ਹੈ ਤਾਂ ਮੈਂ ਸਮਝੂੰਗਾ ਕਿ ਮੇਰਾ ਪੁੱਤ ਦੁਬਾਰਾ ਮਿਲ ਗਿਆ। ਕੁਝ ਹੀ ਦਿਨਾਂ ਬਾਅਦ ਉਸ ਮਰੀਜ਼ ਨੂੰ ਸਪੈਸ਼ਲ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਗਿਆ। ਉੱਥੇ ਉਸ ਦੀ ਦੇਖਭਾਲ ਦਿਨ ਵਿੱਚ ਤਾਂ ਅਕਸਰ ਪੂਨਮ ਕਰਦੀ, ਪਰ ਰਾਤ ਨੂੰ ਸਰਪੰਚ ਦੇ ਕਹਿਣ ਤੇ ਪਿੰਡ ਵਿੱਚੋਂ ਕੋਈ ਨਾ ਕੋਈ ਆ ਜਾਂਦਾ ਸੀ। ਤਕਰੀਬਨ ਤਿੰਨ ਮਹੀਨੇ ਬਾਅਦ ਉਸ ਦੀ ਪਲਾਸਟਿਕ ਸਰਜਰੀ ਵੀ ਹੋਈ। ਉਸ ਆਦਮੀ ਨੂੰ ਇੱਕ ਨਵਾਂ ਚਿਹਰਾ ਮਿਲ ਗਿਆ। ਇਸ ਦੌਰਾਨ ਗੁਰਜੰਟ ਸਿੰਘ ਨੂੰ ਟਰੈਕਟਰ ਟਰਾਲੀ ਵਿੱਚ ਇੱਕ ਬੈਲਟ ਮਿਲੀ। ਹਾਦਸੇ ਤੋਂ ਬਾਅਦ ਉਸ ਨੌਜਵਾਨ ਨੂੰ ਇਸ ਟਰਾਲੀ ਨਾਲ ਹੀ ਹਸਪਤਾਲ ਪਹੁੰਚਾਇਆ ਗਿਆ ਸੀ। ਸ਼ਾਇਦ ਕਿਸੇ ਨੇ ਉਸ ਦੇ ਆਰਾਮ ਲਈ ਬੈਲਟ ਕੱਢ ਕੇ ਇੱਕ ਪਾਸੇ ਕੋਨੇ ਵਿੱਚ ਰੱਖ ਦਿੱਤੀ ਸੀ, ਜਿਸ 'ਤੇ ਹੁਣ ਤੱਕ ਕਿਸੇ ਦੀ ਨਜ਼ਰ ਨਹੀਂ ਸੀ ਪਈ। ਬੈਲਟ 'ਤੇ ਦੋ ਸ਼ਬਦ ਖੁਦੇ ਸੀ, ਆਰ ਕੇ। ਉਸ ਬੈਲਟ ਨੂੰ ਦੇਖ ਕੇ ਗੁਰਜੰਟ ਸਿੰਘ ਨੂੰ ਲੱਗਿਆ ਕਿ ਉਸ ਆਦਮੀ ਦੀ ਪਹਿਚਾਣ ਵਿੱਚ ਇਹ ਇੱਕ ਅਹਿਮ ਕੜੀ ਸਾਬਤ ਹੋ ਸਕਦੀ ਹੈ। ਇਸ ਦੀ ਸੂਚਨਾ ਉਹਨਾਂ ਨੇ ਤੁਰੰਤ ਪੁਲਿਸ ਨੂੰ ਦੇ ਦਿੱਤੀ। ਨਾਲ ਹੀ ਲੋਕਲ ਟੈਲੀਵਿਜ਼ਨ ਤੇ ਰੇਡੀਓ 'ਤੇ ਵੀ ਇਸ ਬਾਰੇ ਜਾਣਕਾਰੀ ਦਿੱਤੀ ਗਈ। ਅਗਲੇ ਹੀ ਦਿਨ ਇੱਕ ਬਜ਼ੁਰਗ ਜੋੜਾ ਉਸ ਨੂੰ ਦੇਖਣ ਹਸਪਤਾਲ ਆਇਆ। ਉਹਨਾਂ ਦਾ ਸ਼ਹਿਰ ਵਿੱਚ ਕਾਫੀ ਬੜਾ ਕਾਰੋਬਾਰ ਸੀ, ਪਰ ਚਿਹਰਾ ਬਦਲ ਜਾਣ ਦੇ ਕਾਰਨ ਉਹ ਆਪਣੇ ਪੁੱਤ ਨੂੰ ਪਹਿਚਾਣ ਨਹੀਂ ਸੀ ਪਾ ਰਹੇ। ਬੈਲਟ ਵੀ ਪੁਲਿਸ ਨੂੰ ਦੇ ਦਿੱਤੀ ਗਈ ਸੀ। ਉੱਥੇ ਉਹਨਾਂ ਨੇ ਪੂਨਮ ਨੂੰ ਦੇਖਿਆ, ਜੋ ਮਨ ਲਗਾ ਕੇ ਮਰੀਜ਼ ਦੀ ਸੇਵਾ ਕਰ ਰਹੀ ਸੀ। ਹਸਪਤਾਲ ਵਿੱਚੋਂ ਨਿਕਲ ਕੇ ਉਹ ਸਿੱਧੇ ਪੁਲਿਸ ਸਟੇਸ਼ਨ ਗਏ। ਉੱਥੇ ਜਾ ਕੇ ਬੈਲਟ ਨੂੰ ਦੇਖ ਕੇ ਕਿਹਾ ਕਿ ਅਜਿਹੀ ਇੱਕ ਬੈਲਟ ਸਾਡੇ ਪੁੱਤ ਦੀ ਵੀ ਸੀ, ਜਿਸ 'ਤੇ ਆਰ ਕੇ ਲਿਖਿਆ ਸੀ, ਕਿਉਂਕਿ ਆਰ ਕੇ ਉਹਨਾਂ ਦੇ ਪੁੱਤ ਦੇ ਨਾਮ ਰੋਹਿਤ ਕੁਮਾਰ ਨਾਲ ਮਿਲਦਾ ਸੀ। ਫਿਰ ਵੀ ਉਹ ਸੰਤੁਸ਼ਟ ਨਾ ਹੋਏ। ਫਿਲਹਾਲ ਉਹ ਵਾਪਸ ਚਲੇ ਗਏ, ਪਰ ਗੁਰਜੰਟ ਸਿੰਘ ਦਾ ਮਨ ਕਹਿ ਰਿਹਾ ਸੀ ਕਿ ਉਸ ਦਾ ਨਾਮ ਰੋਹਿਤ ਕੁਮਾਰ ਹੀ ਹੈ। ਤਕਰੀਬਨ ਇੱਕ ਮਹੀਨਾ ਗੁਜ਼ਰ ਚੁੱਕਿਆ ਸੀ। ਗੁਰਜੰਟ ਸਿੰਘ ਤੇ ਪੂਨਮ ਦੋਨੋਂ ਹੀ ਰੋਹਿਤ ਦੀ ਦੇਖਭਾਲ ਕਰ ਰਹੇ ਸੀ। ਇੱਕ ਦਿਨ ਅਚਾਨਕ ਪੂਨਮ ਨੇ ਦੇਖਿਆ ਕਿ ਰੋਹਿਤ ਦੇ ਬੁੱਲ੍ਹ ਫੜਫੜਾ ਰਹੇ ਸੀ, ਹੱਥ ਨਾਲ ਕੁਝ ਇਸ਼ਾਰਾ ਕਰ ਰਿਹਾ ਸੀ। ਉਸਨੇ ਉਸੇ ਵਕਤ ਡਾਕਟਰ ਨੂੰ ਇਹ ਗੱਲ ਦੱਸੀ। ਡਾਕਟਰ ਨੇ ਕਿਹਾ, ਦਵਾਈ ਆਪਣਾ ਕੰਮ ਕਰ ਰਹੀ ਹੈ, ਉਹਨਾਂ ਨੂੰ ਪੂਰੀ ਉਮੀਦ ਹੈ ਉਹ ਛੇਤੀ ਹੀ ਠੀਕ ਹੋ ਜਾਵੇਗਾ।
ਕੁਝ ਦਿਨ ਬਾਅਦ ਰੋਹਿਤ ਨੇ ਪੂਨਮ ਦਾ ਹੱਥ ਫੜ ਕੇ ਕੁਝ ਬੋਲਣ ਦੀ ਕੋਸ਼ਿਸ਼ ਕੀਤੀ। ਉਸ ਸ਼ਾਮ ਜਦ ਪੂਨਮ ਆਪਣੇ ਘਰ ਜਾਣ ਲਈ ਉੱਠੀ ਤਾਂ ਰੋਹਿਤ ਨੇ ਉਸ ਦਾ ਹੱਥ ਫੜ ਕੇ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਲੜਖੜਾਉਂਦੀ ਜ਼ੁਬਾਨ ਨਾਲ ਕਿਹਾ, ਮੈਂ ਇੱਥੇ ਹਸਪਤਾਲ ਵਿੱਚ ਕਿਵੇਂ ਆਇਆ? ਮੈਂ ਤਾਂ ਹਵਾਈ ਜਹਾਜ਼ ਵਿੱਚ ਸੀ, ਕਾਰੋਬਾਰ ਦੇ ਸਿਲਸਿਲੇ ਵਿੱਚ ਬਾਹਰ ਗਿਆ ਸੀ। ਫਿਰ ਆਪਣੇ ਬਾਰੇ ਉਸਨੇ ਕੁਝ ਜਾਣਕਾਰੀ ਦਿੱਤੀ। ਗੁਰਜੰਟ ਤੇ ਪੂਨਮ ਦੋਨਾਂ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਉਹਨਾਂ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਉਸਨੂੰ ਚੈੱਕ ਕਰਕੇ ਕਿਹਾ, ਮੁਬਾਰਕ ਹੈ, ਇਹ ਹੋਸ਼ ਵਿੱਚ ਆ ਰਹੇ ਨੇ। ਇਹਨਾਂ ਦੇ ਮਾਤਾ-ਪਿਤਾ ਨੂੰ ਸੂਚਨਾ ਦੇ ਦੇਵੋ। ਪੂਨਮ ਤੇ ਗੁਰਜੰਟ ਸਿੰਘ ਹਸਪਤਾਲ ਵਿੱਚ ਰੁਕ ਕੇ ਰੋਹਿਤ ਦੇ ਮਾਤਾ-ਪਿਤਾ ਦਾ ਇੰਤਜ਼ਾਰ ਕਰ ਰਹੇ ਸੀ। ਉਹ ਲੋਕ ਵੀ ਖਬਰ ਮਿਲਦੇ ਹੀ ਦੌੜ ਪਏ। ਰੋਹਿਤ ਨੇ ਆਪਣੇ ਮਾਤਾ-ਪਿਤਾ ਨੂੰ ਪਹਿਚਾਣ ਲਿਆ। ਹਾਦਸੇ ਤੋਂ ਪਹਿਲਾਂ ਤੱਕ ਦੀ ਗੱਲ ਦੱਸੀ। ਉਸ ਤੋਂ ਬਾਅਦ ਉਸ ਨੂੰ ਕੁਝ ਯਾਦ ਨਹੀਂ ਸੀ। ਰੋਹਿਤ ਦੇ ਪਾਪਾ ਨੇ ਗੁਰਜੰਟ ਸਿੰਘ ਤੇ ਪੂਨਮ ਦਾ ਸ਼ੁਕਰੀਆ ਅਦਾ ਕਰਦੇ ਹੋਏ ਕਿਹਾ, ਤੁਹਾਡੇ ਉਪਕਾਰ ਦੇ ਲਈ ਅਸੀਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਹਾਂਗੇ। ਫਿਰ ਪੂਨਮ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਲੜਕੀ ਤੁਹਾਡੀ ਬੇਟੀ ਹੈ ਨਾ? ਗੁਰਜੰਟ ਸਿੰਘ ਬੋਲਿਆ, ਮੇਰੇ ਲਈ ਤਾਂ ਮੇਰੀ ਧੀ ਤੋਂ ਵੀ ਵੱਧ ਕੇ ਹੈ, ਪਰ ਹੈ ਮੇਰੀ ਬਹੂ। ਵਿਆਹ ਤੋਂ ਇੱਕ ਸਾਲ ਦੇ ਬਾਅਦ ਹੀ ਮੇਰਾ ਇਕਲੌਤਾ ਪੁੱਤ ਸਾਨੂੰ ਛੱਡ ਕੇ ਚਲਾ ਗਿਆ, ਪਰ ਪੂਨਮ ਨੇ ਸਾਡਾ ਸਾਥ ਨਹੀਂ ਛੱਡਿਆ। ਮੈਂ ਤਾਂ ਚਾਹੁੰਦਾ ਸੀ ਕਿ ਉਹ ਆਪਣੇ ਮਾਂ-ਬਾਪ ਦੇ ਕੋਲ ਚਲੀ ਜਾਵੇ ਤੇ ਦੂਜਾ ਵਿਆਹ ਕਰਾ ਕੇ ਆਪਣੀ ਜ਼ਿੰਦਗੀ 'ਚ ਅੱਗੇ ਵਧੇ, ਪਰ ਇਹ ਨਹੀਂ ਮੰਨੀ ਤੇ ਹਮੇਸ਼ਾ ਹੀ ਸਾਡੀ ਧੀ ਬਣ ਕੇ ਸਾਡੇ ਕੋਲ ਹੀ ਰਹਿ ਗਈ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਪੂਨਮ ਨੂੰ ਆਪਣੇ ਘਰ ਦੀ ਬਹੂ ਬਣਾਉਣ ਲਈ ਤਿਆਰ ਹਾਂ। ਕਿਉਂ ਰੋਹਿਤ, ਠੀਕ ਕਿਹਾ ਨਾ ਮੈਂ? ਰੋਹਿਤ ਨੇ ਵੀ ਸਹਿਮਤੀ ਵਿੱਚ ਸਿਰ ਹਿਲਾ ਕੇ ਹਾਮੀ ਭਰ ਦਿੱਤੀ। ਫਿਰ ਰੋਹਿਤ ਦੇ ਪਾਪਾ ਨੇ ਆਪਣੀ ਪਤਨੀ ਸੁਮਨ ਵੱਲ ਵੇਖ ਕੇ ਮੁਸਕਰਾਉਂਦੇ ਹੋਏ ਕਿਹਾ, ਸੁਮਨ, ਤੂੰ ਵੀ ਆਪਣੀ ਸਲਾਹ ਦੇ, ਤੈਨੂੰ ਪੂਨਮ ਪਸੰਦ ਹੈ? ਤੁਸੀਂ ਤਾਂ ਮੇਰੇ ਮੂੰਹ ਦੀ ਗੱਲ ਫੜ ਲਈ, ਮੇਰੇ ਬੋਲਣ ਲਈ ਕੁਝ ਬਚਿਆ ਹੀ ਨਹੀਂ। ਜਿਸ ਨੇ ਅਣਜਾਣ ਹੋ ਕੇ ਵੀ ਮੇਰੇ ਪੁੱਤ ਦੀ ਇੰਨੀ ਸੇਵਾ ਕੀਤੀ, ਉਸ ਨੂੰ ਇੱਕ ਨਵਾਂ ਜੀਵਨ ਦਿੱਤਾ, ਉਹ ਮੇਰੇ ਪੁੱਤ ਦੀ ਜੀਵਨ ਸਾਥਣ ਬਣਨ ਲਈ ਬਿਲਕੁਲ ਠੀਕ ਹੈ। ਫਿਰ ਉਹ ਪੂਨਮ ਵੱਲ ਵੇਖ ਕੇ ਬੋਲੀ, ਧੀਏ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਹੈ? ਤੂੰ ਵੀ ਆਪਣਾ ਪੱਖ ਰੱਖ, ਤੈਨੂੰ ਰੋਹਿਤ ਪਸੰਦ ਹੈ ਜਾਂ ਨਹੀਂ? ਪੂਨਮ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀਆਂ ਕੁਝ ਬੂੰਦਾਂ ਛਲਕ ਪਈਆਂ। ਬੋਲੀ, ਮੈਂ ਤੁਹਾਡੇ ਸਭ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੀ ਹਾਂ, ਪਰ ਮੈਂ ਆਪਣੇ ਸੱਸ ਸਹੁਰੇ ਨੂੰ ਇਕੱਲਾ ਛੱਡ ਕੇ ਨਹੀਂ ਜਾ ਸਕਦੀ। ਉਹ ਮੇਰੇ ਲਈ ਮੇਰੇ ਮਾਂ-ਬਾਪ ਤੋਂ ਵੀ ਵੱਧ ਕੇ ਨੇ। ਮੇਰੇ ਪਤੀ ਜਾਂਦੇ ਹੋਏ ਇਹਨਾਂ ਦੀ ਜ਼ਿੰਮੇਵਾਰੀ ਮੈਨੂੰ ਦੇ ਕੇ ਗਏ ਨੇ।
ਗੁਰਜੰਟ ਸਿੰਘ ਨੇ ਪੂਨਮ ਨੂੰ ਸਮਝਾਉਂਦੇ ਹੋਏ ਕਿਹਾ, ਪੂਨਮ ਪੁੱਤ, ਤੂੰ ਸਾਡੀ ਫਿਕਰ ਨਾ ਕਰ, ਤੈਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਵਿੱਚ ਹੀ ਸਾਡੀ ਸਾਰਿਆਂ ਦੀ ਖੁਸ਼ੀ ਹੈ। ਅਸੀਂ ਹੁਣ ਜਿਊਣਾ ਹੀ ਕਿੰਨੇ ਦਿਨ ਹੈ, ਜਦ ਕਿ ਤੇਰੀ ਤਾਂ ਸਾਰੀ ਜ਼ਿੰਦਗੀ ਅੱਗੇ ਪਈ ਹੈ। ਰੋਹਿਤ ਦੇ ਪਾਪਾ ਨੇ ਵੀ ਗੁਰਜੰਟ ਸਿੰਘ ਦੀਆਂ ਗੱਲਾਂ ਨੂੰ ਸਹੀ ਠਹਿਰਾਉਂਦੇ ਹੋਏ ਕਿਹਾ, ਪੂਨਮ, ਤੂੰ ਆਪਣੀ ਜ਼ਿੰਮੇਵਾਰੀ ਤੋਂ ਕਦੇ ਪਿੱਛੇ ਨਾ ਹਟੀਂ। ਜਿੰਨੇ ਦਿਨ ਚਾਹੇ ਗੁਰਜੰਟ ਸਿੰਘ ਜੀ ਕੋਲ ਆ ਕੇ ਰਹਿ ਸਕਦੀ ਐ, ਤੈਨੂੰ ਇਸ ਬਾਰੇ ਵਿੱਚ ਕੋਈ ਰੋਕ ਟੋਕ ਨਹੀਂ ਹੋਵੇਗੀ। ਪੂਨਮ ਕੁਝ ਸੋਚ ਕੇ ਬੋਲੀ, ਰੋਹਿਤ ਨੂੰ ਤੁਸੀਂ ਜਨਮ ਦਿੱਤਾ ਹੈ ਤੇ ਪਾਪਾ ਜੀ ਨੇ ਇਹਨਾਂ ਨੂੰ ਦੁਬਾਰਾ ਜਨਮ ਦਿੱਤਾ ਹੈ, ਤਾਂ ਇਹਨਾਂ ਦੀ ਵੀ ਤਾਂ ਕੁਝ ਜ਼ਿੰਮੇਵਾਰੀ ਬਣਦੀ ਹੈ ਮੇਰੇ ਪਾਪਾ ਜੀ ਦੇ ਲਈ। ਰੋਹਿਤ ਦੇ ਪਾਪਾ ਫੇਰ ਬੋਲੇ, ਮੇਰਾ ਪੁੱਤ ਬਹੁਤ ਸਮਝਦਾਰ ਹੈ, ਉਸਨੂੰ ਦੋ ਦੋ ਪਿਤਾ ਦਾ ਪਿਆਰ ਮਿਲੂਗਾ। ਰੋਹਿਤ ਗੁਰਜੰਟ ਸਿੰਘ ਦਾ ਓਨਾ ਹੀ ਖਿਆਲ ਰੱਖੇਗਾ ਜਿੰਨਾ ਉਹ ਸਾਡਾ ਰੱਖਦਾ ਹੈ। ਪੂਨਮ ਤੇ ਰੋਹਿਤ ਦੋਨੋਂ ਇੱਕ ਦੂਜੇ ਵੱਲ ਵੇਖਣ ਲੱਗੇ। ਉਹਨਾਂ ਦੀਆਂ ਗੱਲਾਂ ਸੁਣ ਕੇ ਪੂਨਮ ਸੰਤੁਸ਼ਟ ਲੱਗ ਰਹੀ ਸੀ। ਪੂਨਮ ਦੇ ਪੇਕਿਆਂ ਨੂੰ ਵੀ ਗੁਰਜੰਟ ਸਿੰਘ ਨੇ ਇਹ ਗੱਲ ਦੱਸ ਦਿੱਤੀ। ਉਹਨਾਂ ਸਾਰਿਆਂ ਨੂੰ ਇਹ ਰਿਸ਼ਤਾ ਮਨਜ਼ੂਰ ਸੀ। ਗੁਰਜੰਟ ਸਿੰਘ ਨੇ ਧੂਮ-ਧਾਮ ਨਾਲ ਆਪਣੇ ਘਰ ਤੋਂ ਹੀ ਪੂਨਮ ਦਾ ਵਿਆਹ ਕਰਕੇ ਉਸ ਦੀ ਵਿਦਾਈ ਕੀਤੀ। ਕਹਾਣੀ ਕਿਵੇਂ ਦੀ ਲੱਗੀ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।